ਸ਼੍ਰੋਮਣੀ ਅਕਾਲੀ ਦਲ ਹਲਕਾ ਪੈਲ ਦੇ ਆਗੂਆਂ ਤੇ ਵਰਕਰਾਂ ਦੀ ਇੱਕ ਭਰਵੀਂ ਮੀਟਿੰਗ ਗੁਰਦੁਆਰਾ ਸਾਹਿਬ ਪੈਲ ਵਿਖੇ ਹੋਈ, ਜਿੱਥੇ ਇਸ ਮੀਟਿੰਗ ਦੌਰਾਨ ਜ਼ਿਲ੍ਹਾ ਪ੍ਰਧਾਨ ਜਸਮੇਲ ਸਿੰਘ ਬੋਂਦਲੀ, ਸਾਬਕਾ ਜ਼ਿਲ੍ਹਾ ਪ੍ਰਧਾਨ ਰਘਵੀਰ ਸਿੰਘ ਸਹਾਰਨ ਮਾਜਰਾ, ਹਲਕਾ ਇੰਚਾਰਜ ਮਨਜੀਤ ਸਿੰਘ ਮਦਨੀਪੁਰ, ਸੀਨੀਅਰ ਕੌਮੀ ਮੀਤ ਪ੍ਰਧਾਨ ਇੰਜੀਨੀਅਰ ਜਗਦੇਵ ਸਿੰਘ ਬੋਪਾਰਾਏ, ਜਥੇਦਾਰ ਮਨਜੀਤ ਸਿੰਘ ਤੇ ਸਾਬਕਾ ਚੇਅਰਮੈਨ ਗੁਰਜੀਤ ਸਿੰਘ ਪੰਧੇਰ ਖੇੜੀ ਨੇ ਨਵ ਨਿਯੁਕਤ ਸਰਕਲ ਪ੍ਰਧਾਨਾਂ ਦਾ ਸਨਮਾਨ ਕੀਤਾ। ਉੱਥੇ ਹੀ ਇਸਤਰੀ ਵਿੰਗ ਪ੍ਰਧਾਨ ਬੀਬੀ ਜਸਪ੍ਰੀਤ ਕੌਰ ਅੜੇਚਾ ਦੀ ਅਗਵਾਈ ਹੇਠ ਹਲਕਾ ਪੈਲ 'ਚ ਸ਼੍ਰੋਮਣੀ ਅਕਾਲੀ ਦਲ ਵਿੱਚ ਇਸਤਰੀ ਵਿੰਗ ਨੂੰ ਮਜ਼ਬੂਤ ਕਰਨ ਦੇ ਲਈ ਸਰਕਲ ਪ੍ਰਧਾਨਾਂ ਦੀ ਨਿਯੁਕਤੀ ਕੀਤੀ ਗਈ। ਇਸ ਮੌਕੇ ਬੀਬੀ ਅੜੇਚਾ ਦੇ ਵੱਲੋਂ ਨਵ ਨਿਯੁਕਤ ਸਰਕਲ ਪ੍ਰਧਾਨ ਬੀਬੀਆਂ ਨੂੰ ਗੁਰੂ ਘਰ ਦੀ ਬਖਸ਼ੀਸ਼ ਸਿਰਪਾਓ ਸਾਹਿਬ ਭੇਂਟ ਕਰਕੇ ਨਿੱਘਾ ਮਾਨ ਸਨਮਾਨ ਦਿੱਤਾ ਗਿਆ। ਇਸ ਮੌਕੇ ਬੀਬੀ ਜਸਪ੍ਰੀਤ ਕੌਰ ਅੜੇਚਾ ਨੇ ਕਿਹਾ ਕਿ ਨਵ ਨਿਯੁਕਤ ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਲੰਮੇ ਸਮੇਂ ਤੋਂ ਕਾਰਜ ਕਰਦੇ ਆ ਰਹੇ ਨੇ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਹਨ। ਉਹਨਾਂ ਇਹ ਵੀ ਕਿਹਾ ਕਿ ਹਲਕਾ ਪੈਲ ਵਿੱਚ ਸਰਕਲ ਪ੍ਰਧਾਨਾਂ ਦੀ ਨਿਯੁਕਤੀ ਦੇ ਨਾਲ ਪਾਰਟੀ ਹੋਰ ਵੀ ਮਜ਼ਬੂਤ ਹੋਵੇਗੀ।
ਯੂਥ ਤੇ ਸਰਬਜੀਤ ਝਿੰਜਰ ਵੱਲੋਂ ਤੇ ਯੂਥ ਦਾ ਜਿਹੜਾ ਜਥੇਬੰਦ ਢੰਗ ਢਾਂਚਾ ਬਣਾਇਆ ਗਿਆ, ਹਰਿਆਵਲ ਦਸਤਾ ਜਿਹੜਾ ਕਾਇਮ ਕੀਤਾ ਗਿਆ ਮੁੜ ਤੋਂ, ਉਹਨੂੰ ਸਰ ਤੁਸੀਂ ਕਿਵੇਂ ਦੇਖਦੇ ਹੋ? ਤੇ ਜਿਹੜੀ ਯਾਤਰਾ ਆ ਰਹੀ ਆ ਸੁਖਬੀਰ ਸਿੰਘ ਦੀ ਪੰਜਾਬ ਬਚਾਓ ਯਾਤਰਾ, ਇਹ ਤੁਹਾਡੇ ਹਲਕੇ ਦੇ ਵਿੱਚ ਕਦੋਂ ਇਹ ਆਮਦ ਕਰ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਅਤੇ ਉਹਨਾਂ ਦੀ ਜੋ ਵਿਸ਼ੇਸ਼ ਟੀਮ ਹੈ, ਯੂਥ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਸਾਹਿਬ ਵੱਲੋਂ ਜੋ ਯੂਥ ਅਕਾਲੀ ਦਲ ਦੇ ਨਵੇਂ ਜ਼ਿਲ੍ਹਾ ਪ੍ਰਧਾਨ ਅਤੇ ਪੰਜਾਬ ਦੀ ਜੋ ਯੂਥ ਅਕਾਲੀ ਦਲ ਦੀ ਜੋ ਟੀਮ ਤਿਆਰ ਕੀਤੀ ਗਈ ਹੈ, ਉਹਦੇ ਵਿੱਚ ਸਰ ਸਭ ਸਰਬਜੀਤ ਝਿੰਜਰ ਸਾਹਿਬ ਜੀ ਨੇ ਬਹੁਤ ਵੱਡਾ ਉਪਰਾਲਾ ਕਰਕੇ ਬਹੁਤ ਵੱਡੀ ਵਧੀਆ ਟੀਮ ਤਿਆਰ ਕੀਤੀ ਹੈ। ਉਹਨਾਂ ਨੇ ਪਹਿਲਾਂ ਜੋ ਦਸਤਾਰ ਬਣਾਉਣ ਦੀ ਜੋ ਸਕੀਮ ਚਲਾਈ ਸੀ, ਉਹਦੇ ਵਿੱਚ ਬਹੁਤ ਵੱਡੇ ਤੌਰ 'ਤੇ ਆਪਣੀ ਪਾਰਟੀ ਨਾਲ ਜੋ ਯੂਥ ਜੁੜਿਆ, ਉਹ ਆਪਾਂ ਨੂੰ ਕੋਈ ਲੁਕਿਆ ਛਿਪਿਆ ਨਹੀਂ ਹੈ। ਬਾਕੀ ਜੋ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਨੂੰ ਹੁਕਮ ਕਰਨਗੇ, ਜਿਵੇਂ ਕਿ ਅਸੀਂ ਸਰਕਲ ਪ੍ਰਧਾਨ ਜੋ ਛੇ ਸਰਕਲ ਪ੍ਰਧਾਨ ਲਾਏ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਅਸੀਂ ਸਾਰਾ ਜੋ ਕੰਮ ਕਰ ਰਹੇ ਹਾਂ। ਜੋ ਪੰਜਾਬ ਬਚਾਓ ਯਾਤਰਾ ਆ ਰਹੀ ਆ ਆਪਣੇ ਅਪ੍ਰੈਲ ਦੇ ਪਹਿਲੇ ਹਫ਼ਤੇ, ਸਾਨੂੰ ਸ ਮਤਲਬ ਪਤਾ ਲੱਗਿਆ ਵੀ ਅਪ੍ਰੈਲ ਦੇ ਪਹਿਲੇ ਹਫ਼ਤੇ ਉਹ ਪੰਜਾਬ ਬਚਾਓ ਯਾਤਰਾ ਆਪਣੇ ਪੈਲ ਹਲਕੇ 'ਚ ਆ ਰਹੀ ਆ। ਅਸੀਂ ਉਹਨਾਂ ਦਾ, ਪ੍ਰਧਾਨ ਜੀ ਦਾ ਬਹੁਤ ਵੱਡਾ ਬਹੁਤ ਵੱਡੇ ਉਪਰਾਲੇ ਕਰਕੇ ਉਹਨਾਂ ਦਾ ਸਵਾਗਤ ਕਰਾਂਗੇ ਅਤੇ ਉਹ ਜੋ ਪੰਜਾਬ ਬਚਾਓ ਯਾਤਰਾ ਪੰਜਾਬ ਵਿੱਚ ਲਾਈ ਆ, ਉਹਨੂੰ ਪੂਰੀ ਤਰ੍ਹਾਂ ਨਾਲ ਕਾਮਯਾਬ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦੀ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਮੈਂ ਮੀਡੀਆ, ਤੁਹਾਡੇ ਮੀਡੀਆ ਰਾਹੀਂ ਜੋ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਨਾਅਰਾ ਬੀਬੀਆਂ ਲਈ ਘਰ ਘਰ ਤੱਕ ਜਾਵੇਗਾ, ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ।
ਦੇਖੋ, ਜਿਹੜੀਆਂ ਮੈਂ ਬੀਬੀਆਂ ਅੱਜ ਲਾਈਆਂ, ਬਹੁਤ ਮਿਹਨਤੀ ਤੇ ਬਹੁਤ ਬੀਬੀਆਂ ਉਤਸ਼ਾਹ ਵਾਲੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੂਰੀਆਂ ਡਟੀਆਂ ਹੋਈਆਂ ਨੇ। ਬੀਬੀ ਜਗਜੀਤ ਕੌਰ ਹਲਕਾ ਪੈਲ ਤੋਂ ਸ਼ਹਿਰੀ ਲਾਏ ਨੇ, ਇਹਨਾਂ ਦੇ ਨਾਲ ਦਿਹਾਤੀ ਤੋਂ ਬੀਬੀ ਹਰਨੀਤ ਕੌਰ ਜਰਗ ਲਾਏ ਨੇ, ਪਰਮਜੀਤ ਕੌਰ ਰਾਮਪੁਰ ਦੋਰਾਹਾ ਤੋਂ ਸ਼ਹਿਰੀ ਲਾਏ ਨੇ, ਕਰਮਜੀਤ ਕੌਰ ਕੱਦੋਂ ਇਹ ਦੋਰਾਹੇ ਦੇ ਆਪਣੇ ਦਿਹਾਤੀ ਲਾਏ ਨੇ ਜੀ ਸਰਕਲ ਪ੍ਰਧਾਨ। ਉਸ ਤੋਂ ਬਾਅਦ ਮਲੌਦ ਤੋਂ ਬੀਬੀ ਮਨਜੀਤ ਕੌਰ ਪੰਧੇਰ ਖੇੜੀ ਜੀ, ਉਹਨਾਂ ਨੂੰ ਦਿਹਾਤੀ ਮਲੌਦ ਦੇ ਸਰਕਲ ਪ੍ਰਧਾਨ ਲਾਇਆ ਗਿਆ। ਬੀਬੀ ਗੀਤਾ ਵਰਮਾ ਜੀ, ਉਹਨਾਂ ਨੂੰ ਮਲੌਦ ਤੋਂ ਸ਼ਹਿਰੀ ਪ੍ਰਧਾਨ ਲਾਇਆ ਗਿਆ। ਜੋ ਕਿ ਛੇ ਬੀਬੀਆਂ ਸਰਕਲ ਪ੍ਰਧਾਨ ਅੱਜ ਚੁਣੀਆਂ ਗਈਆਂ ਨੇ, ਬਹੁਤ ਮਿਹਨਤੀ ਤੇ ਉਤਸ਼ਾਹ ਵਾਲੀਆਂ ਬੀਬੀਆਂ ਨੇ, ਸ਼੍ਰੋਮਣੀ ਅਕਾਲੀ ਦਲ ਨਾਲ ਡਟ ਕੇ ਚੱਲਣ ਵਾਲੀਆਂ ਬੀਬੀਆਂ ਨੇ। ਸਾਨੂੰ ਥਾਪੜਾ ਬੀਬੀ ਜੰਗੀਰ ਕੌਰ ਦਾ, ਅਸੀਂ ਘਰ ਬੈਠਣ ਵਾਲੀਆਂ ਨਹੀਂ। ਟਿਕਟਾਂ ਜੋ ਐਮ ਪੀ ਦੀ ਚੋਣ ਆ ਰਹੀ ਆ, ਚੋਣ ਜੋ ਵੀ ਇੱਥੇ ਕੋਈ ਐਮ ਪੀ ਦਾ ਜੋ ਵੀ ਆਵੇਗਾ, ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਉਹਨੂੰ ਜਿਤਾ ਕੇ ਸਾਰੀਆਂ ਬੀਬੀਆਂ ਦਿਨ ਰਾਤ ਹਿੰਮਤ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਬੀਬਾ ਜਗੀਰ ਕੌਰ ਜੀ ਦੀ ਝੋਲੀ 'ਚ ਅਸੀਂ ਇਹ ਚੋਣ ਜਿੱਤ ਕੇ ਉਹਨਾਂ ਨੂੰ ਪਾਉਣੀ ਆ। ਅਸੀਂ ਇੱਥੋਂ ਆਪਦਾ ਇੱਕ ਪੈਲ ਦੇ ਵਿੱਚੋਂ ਵੱਡਾ ਨਾਂ ਰੋਸ਼ਨ ਕਰਨਾ ਬੀਬੀਆਂ ਨੇ, ਕਿਉਂਕਿ ਵੀ ਇੱਥੋਂ ਪੈਲ ਦੀ ਜੋ ਅਸੀਂ ਜਿੱਤ ਕਰਾਉਣੀ ਆ, ਬੀਬੀਆਂ ਨੇ ਮੂਹਰੇ ਵੱਧ ਚੜ੍ਹ ਕੇ ਹਿੱਸਾ ਲੈਣਾ।
ਇਸ ਤੋਂ ਇਲਾਵਾ ਕੋਈ ਇਕਾਈਆਂ ਜਾਂ ਕਮੇਟੀ ਮੈਂਬਰੀ ਜਿਹੜਾ ਮੈਂਬਰ ਵੀ ਬਣਾਈਆਂ ਜਾ ਰਹੀਆਂ ਨੇ?
ਦੇਖੋ ਜੀ, ਹੁਣ ਪਹਿਲਾਂ ਬੀਬੀਆਂ ਦਾ ਇਹਨਾਂ ਦਾ ਜੋ ਅੱਜ ਅਨਾਉਂਸ ਹੋਇਆ, ਇਹ ਆਪਣੇ ਜਾਵੇਗਾ ਸਮੁ ਜੋ ਆਪਣੇ ਚੰਡੀਗੜ੍ਹ ਤੋਂ ਇਹਨਾਂ ਨੂੰ ਦਫ਼ਤਰ 'ਚੋਂ ਉੱਥੋਂ ਇਹਨਾਂ ਦੇ ਸਾਰਿਆਂ ਦੇ ਜੋ ਹੋ ਕੇ ਆਵੇਗਾ ਆਪਾਂ ਨੂੰ ਬੀਬੀਆਂ ਦੇ ਨੌ ਸੌ ਤੋਂ ਬਾਅਦ ਇਹਨਾਂ ਨੂੰ ਸਰਕਲ ਪ੍ਰਧਾਨਾਂ ਚੁਣਿਆ ਜਾਊਗਾ। ਫਿਰ ਜੋ ਆਪਣੇ ਲੀਡਰਸ਼ਿਪ ਆ ਜੀ, ਜੋ ਇਹਨਾਂ ਨੂੰ ਫਿਰ ਆਪਾਂ ਨੂੰ ਹੁਕਮ ਹੋਊਗਾ, ਆਪਾਂ ਪਾਰਟੀ ਲਈ ਤਤਪਰ ਹਾਂ, ਜੋ ਸਾਨੂੰ ਪਾਰਟੀ ਹੁਕਮ ਲਾਊਗੀ ਅਸੀਂ ਉਹਨਾਂ 'ਤੇ ਪੂਰੇ ਉਤਰਾਂਗੇ ਜੀ।
ਅਖੀਰ ਦੇ ਵਿੱਚ ਤੁਸੀਂ ਬੇਟੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੇਟੀਆਂ ਨੂੰ ਤਾਂ ਦੇਖੋ ਜੀ ਇਹੀ ਸੰਦੇਸ਼ ਆ ਵੀ ਜੋ ਆਪਾਂ ਕਹਿੰਦੇ ਹਾਂ ਬੇਟੀਆਂ ਨੇ, ਉਹਨਾਂ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਜਾਵੇ ਇਸ ਅੱਜ ਦੇ ਯੁੱਗ ਦੇ ਵਿੱਚ, ਜੋ ਕਿ ਪਹਿਲਾਂ ਹੁੰਦਾ ਸੀ ਵੀ ਕਹਿੰਦੇ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਹੁਣ ਤਾਂ ਧੀਆਂ ਵੀ ਪੁੱਤਰਾਂ ਨਾਲੋਂ ਵੱਧ ਮਿੱਠੀਆਂ ਨੇ। ਦੇਖੋ ਜੀ, ਜਦੋਂ ਮਾਪਿਆਂ ਦਾ ਮਾਣ ਸਤਿਕਾਰ ਕਰਦੀਆਂ ਤਾਂ ਤਾਂ ਪਹਿਲੇ ਨੰਬਰ 'ਤੇ ਧੀਆਂ ਹੁੰਦੀਆਂ ਨੇ, ਕਿਉਂਕਿ ਅਸੀਂ ਵੀ ਧੀਆਂ ਵਾਲੇ ਹਾਂ, ਅਸੀਂ ਪੁੱਤਰਾਂ ਵਾਲੇ ਵੀ ਹਾਂ। ਸਾਡੀਆਂ ਜੋ ਧੀਆਂ ਨੇ ਪੁੱਤਰਾਂ ਨਾਲੋਂ ਇਸ ਟਾਈਮ ਵੱਧ ਪਿਆਰ ਕਰਦੀਆਂ ਨੇ। ਹੋਰਾਂ ਤੋਂ ਵੀ ਸੁਣਦੇ ਹਾਂ, ਧੀਆਂ ਪਿਆਰ ਕਰਨ ਨੂੰ ਮਾਂ ਪਿਓ ਦੇ ਇੱਕ ਨੰਬਰ 'ਤੇ ਨੇ ਜੀ, ਪੁੱਤਰ ਦੂਜੇ ਨੰਬਰ 'ਤੇ ਨੇ। ਮੈਂ ਤਾਂ ਧੀਆਂ ਦਾ ਵੱਧ ਤੋਂ ਵੱਧ ਮਾਣ ਸਤਿਕਾਰ ਕਰਦੀ ਹਾਂ, ਧੀਆਂ ਨੂੰ ਪਿਆਰ ਕਰਦੀ ਹਾਂ। ਧੀਆਂ ਨੂੰ ਕਹਿੰਦੇ ਵੀ ਰੁੱਖ ਲਗਾਓ, ਧੀਆਂ ਵੀ ਪਾਲੋ, ਉਸੇ ਤਰ੍ਹਾਂ ਧੀਆਂ ਵੀ ਰੁੱਖਾਂ ਵਾਂਗੂ ਹੀ ਛਾਂ ਦਿੰਦੀਆਂ ਨੇ। ਇਹ ਤਾਂ ਹੁਣ ਇੱਕ ਭੁਲੇਖਾ ਹੀ ਰਹਿ ਗਿਆ ਕਿ ਪੁੱਤਰ ਛਾਂ ਦਿੰਦੇ ਨੇ, ਧੀਆਂ ਪੁੱਤਰਾਂ ਨੂੰ ਵੱਧ ਛਾਵਾਂ ਦਿੰਦੀਆਂ ਨੇ। ਧੀਆਂ ਦਾ ਪੂਰਾ ਮਾਣ ਸਨਮਾਨ ਕਰੋ ਜੀ, ਧੀਆਂ ਨੂੰ ਵੱਧ ਤੋਂ ਵੱਧ ਪਿਆਰ ਕਰੋ।
ਅੱਜ ਹਲਕਾ ਪੈਲ ਦੇ ਛੇ ਸਰਕਲ ਜਥੇਦਾਰ ਸਾਹਿਬਾਨਾਂ ਅਤੇ ਛੇ ਇਸਤਰੀ ਅਕਾਲੀ ਦਲ ਦੇ ਬੀਬੀਆਂ ਜੋ ਸਰਕਲ ਜਥੇਦਾਰ ਬਣਾਈਆਂ ਨੇ, ਉਹਨਾਂ ਦਾ ਹਲਕਾ ਪੈਲ ਵਿੱਚ ਸਮੂਹ ਜਥੇਬੰਦੀ ਵੱਲੋਂ ਸਨਮਾਨ ਰੱਖਿਆ ਗਿਆ ਸੀ।
ਇਹ ਜਿਹੜੇ ਨਿਯੁਕਤੀਆਂ ਨੇ ਆਮ ਦੀ ਤਰ੍ਹਾਂ ਹੋਈਆਂ ਨੇ, ਕਾਫੀ ਦਿਨ ਹੋ ਗਿਆ ਹਲਕਾ ਪੈਲ ਅਤੇ ਬਾਕੀ ਪੁਲਿਸ ਜ਼ਿਲ੍ਹਾ ਖਾਨਾ ਦਾ ਅਨਾਉਂਸ ਹੋਇਆ ਨੂੰ। ਜਿਸ ਤਰ੍ਹਾਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੋ ਸਾਨੂੰ ਹਦਾਇਤ ਸੀ ਜਾਂ ਉਹਨਾਂ ਵੱਲੋਂ ਜੋ ਸਾਨੂੰ ਹੁਕਮ ਦਿੱਤੇ ਗਏ ਵੀ ਹਰ ਇੱਕ ਹਲਕੇ ਦੀ ਜਥੇਬੰਦੀ ਬਣਾਓ ਅਤੇ ਉਹਨੂੰ ਅਨਾਉਂਸ ਕਰੋ। ਪਹਿਲਾਂ ਅਸੀਂ ਆਪਣੀ ਜਥੇਬੰਦੀਆਂ ਬਣਾ ਕੇ ਪ੍ਰਧਾਨ ਸਾਹਿਬ ਨੂੰ ਉੱਤੇ ਪਾਰਟੀ ਹੈੱਡ ਆਫਿਸ ਭੇਜ ਦਿੱਤੀਆਂ ਸੀਗੀਆਂ ਵੀ ਉਹ ਅਨਾਉਂਸ ਕਰਨੀ। ਉਹ ਕਹਿੰਦੇ ਜ਼ਿਲ੍ਹੇ ਜ ਜੋ ਵੀ ਜਥੇਬੰਦੀ ਬਣਨੀਆਂ ਨੇ ਅਤੇ ਜ਼ਿਲ੍ਹਾ ਪ੍ਰਧਾਨ ਜੋ ਵੀ ਜ਼ਿਲ੍ਹਾ ਪ੍ਰਧਾਨ ਨੇ ਸਾਰੇ ਹਲਕਿਆਂ ਦੀਆਂ, ਇਸਤਰੀ ਅਕਾਲੀ ਦਲ ਹੋਵੇ, ਬੀ ਸੀ ਵਿੰਗ ਹੋਵੇ, ਐਸ ਸੀ ਦਲ ਹੋਵੇ, ਕੋਈ ਵੀ ਜਥੇਬੰਦੀ ਅਨਾਉਂਸ ਕਰਨੀ ਤੁਸੀਂ ਜ਼ਿਲ੍ਹੇ ਵਿੱਚ ਆਪਣੇ ਤੌਰ 'ਤੇ ਕਰੋ। ਉਹਦੀ ਲਿਸਟ ਅਸੀਂ ਪਹਿਲਾਂ ਹੈੱਡ ਆਫਿਸ ਭੇਜ ਦਿੰਦੇ ਹਾਂ, ਉੱਤੋਂ ਉਹਦੀ ਮਨਜ਼ੂਰੀ ਜਦੋਂ ਮਿਲ ਜਾਂਦੀ ਆ, ਅਸੀਂ ਬਾਅਦ 'ਚ ਆ ਕੇ ਸਮੂਹ ਜਥੇਦਾਰਾਂ ਦਾ ਵਰਕਰ ਸਾਹਿਬਾਨਾਂ ਉਸ ਤਰ੍ਹਾਂ ਸਨਮਾਨ ਕਰਦੇ ਹਾਂ। ਇਹ ਨਿਯੁਕਤੀਆਂ ਕੋਈ ਇਲੈਕਸ਼ਨ ਕਰਕੇ ਨਹੀਂ, ਵੈਸੇ ਹੀ ਨਵੇਂ ਸਿਰ ਤੋਂ ਨਿਯੁਕਤੀਆਂ ਸਾਰੇ ਪਹਿਲਾਂ ਹੋਣੇ ਢਾਂਚਾ ਭੰਗ ਕੀਤਾ ਗਿਆ ਸੀ। ਅਸੀਂ ਕਰਨ 'ਚ ਕੁਛ ਪੰਦਰਾਂ ਵੀਹ ਦਿਨ ਲੇਟ ਹੋ ਗਏ, ਜਦ ਚੋਣ ਇਲੈਕਸ਼ਨ ਨੇੜੇ ਆ ਗਈ। ਇਹਦੇ ਨਾਲ ਚੋਣ ਨੂੰ ਵੀ ਬੜਾ ਬਹੁਤ ਬੜਾ ਹੁਲਾਰਾ ਮਿਲੇਗਾ। ਜੋ ਪੰਜਾਬ ਦੀ ਪੰਜਾਬ ਬਚਾਓ ਯਾਤਰਾ ਪ੍ਰਧਾਨ ਜੀ ਲੈ ਕੇ ਆ ਰਹੇ ਨੇ, ਉਮੀਦ ਆ ਵੀ ਅਪ੍ਰੈਲ ਦੇ ਪਹਿਲੇ ਹਫ਼ਤੇ ਸਾਡੇ ਇਹਨਾਂ ਹਲਕਿਆਂ ਵਿੱਚ ਪਹੁੰਚ ਜਾਵੇਗੀ। ਉਹਨੂੰ ਵੀ ਸਾਨੂੰ ਬੜਾ ਇੱਥੋਂ ਬਲ ਮਿਲੇਗਾ ਨਿਯੁਕਤੀ ਨਾਲ, ਕਿਉਂਕਿ ਸਰਕਲ ਜਥੇਦਾਰ ਸਾਹਿਬਾਨ ਤੇ ਸਰਕਲ ਆਪਣੀ ਬੀਬੀਆਂ ਜੋ ਸਰਕਲ ਦੀਆਂ ਇੰਚਾਰਜ ਬਣਾਈਆਂ ਨੇ, ਇਹ ਦਿਨ ਪਰ ਮਿਹਨਤ ਕਰਕੇ ਆਪਣੇ ਵਰਕਰਾਂ ਨੂੰ ਲਾਮਬੰਦ ਕਰਕੇ ਚੋਣ ਚੋਣ ਦੇ ਵਿੱਚ ਅਤੇ ਰੈਲੀ ਦੇ ਵਿੱਚ ਪੰਜਾਬ ਬਚਾਓ ਯਾਤਰਾ ਵਿੱਚ ਆਪਣਾ ਵਡਮੁੱਲਾ ਯੋਗਦਾਨ ਲੋਕਾਂ ਦੇ ਸਹਿਯੋਗ ਨਾਲ ਪਾਉਣਗੀਆਂ।
ਚੋਣਾਂ ਨੂੰ ਲੈ ਕੇ ਅਕਾਲੀ ਦਲ ਆ ਜਿਹੜਾ ਉਹ ਭਾਜਪਾ ਦੇ ਨਾਲ ਗੱਠਜੋੜ ਆ ਜਿਹੜਾ ਉਹ ਤੁਹਾਡਾ ਕਿੱਥੇ ਤੱਕ ਪਹੁੰਚਿਆ?
ਅਜੇ ਕੋਈ ਗੱਠਜੋੜ ਲਈ ਕੋਈ ਗੱਲਬਾਤ ਨਹੀਂ ਹੈਗੀ। ਕੱਲ੍ਹ ਸਾਡੀ ਪ੍ਰਧਾਨ ਜੀ ਨਾਲ ਗੱਲ ਹੋਈ ਸੀਗੀ, ਅਜੇ ਕੋਈ ਗੱਠ ਪ੍ਰਧਾਨ ਪਾਰਟੀ ਵੱਲੋਂ ਇਹੋ ਜਿਹੀ ਗੱਲ ਕੋਈ ਨਹੀਂ, ਪਰ ਉੱਧਰੋਂ ਆਫਰਾਂ ਬਹੁਤ ਆ ਰਹੀਆਂ ਨੇ। ਪਰ ਅਜੇ ਕੋਈ ਪਾਰਟੀ ਪਾਰਟੀ ਆਪਣੇ ਕਿਸੇ ਮੰਗਾਂ ਮਨਾਉਣੀ ਚਾਹੁੰਦੀ ਆ ਜਾਂ ਕੋਈ ਉਹਨਾਂ ਦੇ ਆਪਣੇ ਸਟੈਂਡ ਆ ਕੋਈ ਇਸ ਗੱਲ ਦਾ, ਉਹ ਜਿੱਥੇ ਥੋੜ੍ਹੀ ਅੜਚਣ ਆ ਰਹੀ ਆ। ਇਹ ਜ਼ਰੂਰੀ ਨਹੀਂ ਵੀ ਆਪਾਂ ਚੋਣ ਸਮਝੌਤਾ ਜ਼ਰੂਰ ਕਰਨਾ ਪਊਗਾ। ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਚੜ੍ਹਤ ਆ, ਮਹਾਰਾਜ ਦੀ ਕਿਰਪਾ। ਜੋ ਲੋਕ ਪਹਿਲਾਂ ਕਿਸੇ ਕਾਰਨਾਂ ਕਰਕੇ ਗਲਬੜਿਆਂ ਵਿੱਚ ਆ ਕੇ ਪਾਰਟੀ ਤੋਂ ਪਰੇ ਹੋ ਗਏ ਸੀ, ਗਲਤ ਭੁਲੇਖਿਆਂ ਵਿੱਚ ਜਾਂ ਸੋਸ਼ਲ ਮੀਡੀਆ ਦੇ ਕਾਰਨ, ਉਹ ਸਭ ਲੋਕ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਰਹੇ ਨੇ। ਹਲਕਾ ਸਮਰਾਲੇ 'ਚ ਵੀ ਬਾਰਾਂ ਤੇਰਾਂ ਕਾਂਗਰਸੀ ਉਮੀਦਵਾਰ, ਕਾਂਗਰਸੀ ਵਰਕਰ, ਚੰਗੇ ਅਹੁਦੇਦਾਰ ਪਿੱਛੇ ਅਸੀਂ ਅਕਾਲੀ ਦਲ 'ਚ ਸ਼ਾਮਲ ਕਰਾਏ ਨੇ। ਹੋਰ ਬਾਕੀ ਪਾਰ ਹਲਕਿਆਂ 'ਚ ਵੀ ਇਸ ਤਰ੍ਹਾਂ ਦੋ ਦੋ ਚਾਰ ਚਾਰ ਕਰਕੇ ਬਾਕੀ ਪਾਰਟੀਆਂ ਦੇ ਵਰਕਰ ਸਾਹਿਬਾਨ ਅਕਾਲੀ ਦਲ ਵਿੱਚ ਸ਼ਾਮਲ ਹੁੰਦੇ ਜਾ ਰਹੇ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣਾਂ ਦਾ ਜਿਹੜਾ ਮੁੱਦਾ ਹੈ ਜੀ, ਉਹ ਤਾਂ ਸਾਰੀਆਂ ਪਾਰਟੀਆਂ ਨੇ ਆਪਣੀ ਆਪਣੀ ਤਿਆਰੀ ਕਰਨੀ ਹੈ। ਸ਼੍ਰੋਮਣੀ ਅਕਾਲੀ ਦਲ ਵੀ ਉਸੇ ਹਿਸਾਬ ਨਾਲ ਤਿਆਰੀ ਕਰ ਰਿਹਾ। ਔਰ ਪਿੱਛੇ ਜੇ ਸਾਡੇ ਮੀਟਿੰਗ ਹੋਈ ਸੀ, ਸਾਡੇ ਬਿਕਰਮਜੀਤ ਸਿੰਘ ਖਾਲਸਾ ਜੀ ਆਏ ਸੀ ਇੱਥੇ ਪੈਲ ਹਲਕੇ ਦੇ ਵਿੱਚ, ਮਲੌਦ ਮੀਟਿੰਗ ਹੋਈ, ਪੈਲ ਹੋਈ, ਕਢਾਣੀ ਕਲਾਂ ਹੋਈ ਅਤੇ ਦੋਰਾਹੇ ਹੋਈ। ਉਹਦੇ ਵਿੱਚ ਇਹੀ ਵਿਚਾਰਾਂ ਹੋਈਆਂ ਨੇ ਕਿਸ ਤਰੀਕੇ ਨਾਲ ਆਪਾਂ ਲੋਕਾਂ ਨੂੰ ਜੋੜਨਾ।
ਕਿਸ ਤਰੀਕੇ ਨਾਲ ਲੋਕਾਂ ਕੋਲ ਆਪਣੇ ਵਿਚਾਰ ਲੈ ਕੇ ਜਾਣੇ ਨੇ। ਔਰ ਜਿਹੜੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਕੀਤੇ ਕੰਮ ਨੇ, ਬਹੁਤ ਜ਼ਿਆਦਾ ਕੰਮ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਨੇ ਬਾਦਲ ਸਾਹਿਬ ਦੀ ਸਰਕਾਰ ਦੇ ਟਾਈਮ, ਅਤੇ ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ। ਉਹ ਵੀ ਲੋਕਾਂ ਦੇ ਵਿੱਚ ਅਸੀਂ ਲੈ ਕੇ ਜਾਣੇ ਨੇ। ਕਿਉਂ ਜਿਹੜੀ ਹੁਣ ਅੱਜ ਕੱਲ੍ਹ ਦੀ ਜਿਹੜੀ ਇਹ ਸਰਕਾਰ ਬਣੀ ਹੈ, ਇਹਨਾਂ ਨੂੰ ਨਾ ਤਾਂ ਕੋਈ ਤਜਰਬਾ ਹੈ, ਨਾ ਕੁਝ ਹੋਇਆ, ਸਿਰਫ ਡਰਾਮੇਬਾਜ਼ੀ, ਸਿਰਫ ਇਸ਼ਤਿਹਾਰੀ 'ਤੇ ਜ਼ੋਰ ਹੈ ਸਭ ਤੋਂ ਜ਼ਿਆਦਾ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਦਿਨੋਂ ਦਿਨ ਲੋਕ ਜੁੜ ਵੀ ਰਹੇ ਨੇ। ਔਰ ਸਾਡੇ ਸਤਿਕਾਰਯੋਗ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੀ ਸੋਚ ਬਹੁਤ ਡੂੰਘੀ ਸੋਚ ਹੈ। ਉਹਨਾਂ ਦੀ ਇਹ ਸੋਚ ਦੇ ਕਰਕੇ ਉਹਨਾਂ ਨੇ ਬਹੁਤ ਵੱਡੇ ਫੈਸਲੇ ਲਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਕਾਫੀ ਗਏ ਹੋਏ ਪਹਿਲਾਂ ਵੱਡੇ ਆਗੂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਦੁਬਾਰਾ ਆਏ ਨੇ ਔਰ ਅੱਗੇ ਦਿਨੋਂ ਦਿਨ ਆ ਰਹੇ ਨੇ, ਔਰ ਦਿਨੋਂ ਦਿਨ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋ ਰਿਹਾ ਹੈ। ਔਰ ਮੈਂ ਅੱਜ ਸਾਡੇ ਇੱਥੇ ਪਹਿਲ ਦੇ ਵਿੱਚ ਸਨਮਾਨ ਰੱਖਿਆ ਸੀ ਛੇ ਸਰਕਲ ਪ੍ਰਧਾਨਾਂ ਦਾ, ਔਰ ਸਾਰੇ ਸਰਕਲ ਪ੍ਰਧਾਨ ਬੜੇ ਵਧੀਆ ਤਰੀਕੇ ਨਾਲ ਪਹਿਲਾਂ ਵੀ ਕੰਮ ਕੀਤਾ ਉਹਨਾਂ ਨੇ। ਔਰ ਹੋਰ ਵੀ ਕਈ ਵਾਰ ਕਈ ਗੱਲਾਂ ਚੱਲੀਆਂ ਸੀ ਇੱਥੇ ਵੀ ਸ਼ਾਇਦ ਸਰਕਲ ਪ੍ਰਧਾਨ ਕੋਈ ਹੋਰ ਦੇਖੇ ਜਾਣ, ਪਰ ਇਹ ਜਿਹੜੇ ਸਾਡੇ ਸਰਕਲ ਪ੍ਰਧਾਨ ਨੇ, ਇਹਨਾਂ ਨੇ ਪਹਿਲਾਂ ਇਹਨਾਂ ਦੀ ਕਾਰਗੁਜ਼ਾਰੀ ਦੇ ਚੰਗੀ ਹੋਣ ਦੇ ਕਰਕੇ ਇਹ ਦੁਬਾਰਾ ਫੇਰ ਇਹਨਾਂ ਨੂੰ ਥਾਪੜਾ ਮਿਲਿਆ। ਸਾਡੇ ਜ਼ਿਲ੍ਹਾ ਪ੍ਰਧਾਨ ਬੌਂਦਲੀ ਸਾਹਿਬ, ਸਾਰਨ ਮਾਜਰਾ ਸਾਹਿਬ, ਇਹਨਾਂ ਦੀ ਰਹਿਨਮਾਈ ਹੇਠ ਇਹ ਹੋਇਆ। ਸਾਡੇ ਅੱਜ ਜਿਹੜਾ ਮੀਟਿੰਗ ਹੋਈ ਹੈ ਸਾਡੀ ਹਲਕਾ ਇੰਚਾਰਜ ਮਨਦੀਪ ਮਨਜੀਤ ਸਿੰਘ ਜੀ ਮਦਨੀਪੁਰ, ਉਹਨਾਂ ਦੇ ਵਿਚਾਰ ਦੇ ਉਹਨਾਂ ਦੇ ਅਧੀਨ ਹੋਈ ਹੈ। ਔਰ ਮੈਂ ਦੁਬਾਰਾ ਫਿਰ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੇੜਾ ਹੈ ਸਾਰੇ ਹਲਕੇ 'ਚ। ਮੈਂ ਤੇ ਮਨਜੀਤ ਸਿੰਘ ਜੀ, ਸਾਡੇ ਸਾਰੇ ਸੀਨੀਅਰ ਲੀਡਰਸ਼ਿਪ, ਬੋਪਾਰਾਏ ਸਾਹਿਬ, ਸਾਰੇ ਜਥੇਦਾਰ ਸਾਹਿਬਾਨ ਸਾਰੇ ਇਸ ਮਸਲੇ 'ਤੇ ਲੱਗੇ ਹੋਏ ਨੇ। ਅਸੀਂ ਇੱਕ ਵਾਰ ਸਾਰੇ ਪਹਿਲਾਂ ਵੀ ਫਾਰਮ ਦੇ ਕੇ ਆਏ ਤੇ ਅਸੀਂ ਦੂਜੀ ਵਾਰ ਫੇਰ ਸ਼ੁਰੂ ਕੀਤਾ ਹੁਣ ਡੇਟ ਵਧੀ ਤੇ ਸਾਰੇ ਪਿੰਡਾਂ 'ਚ ਅਸੀਂ ਫਾਰਮ ਪਹੁੰਚਾ ਰਹੇ ਹਾਂ। ਸਾਰਿਆਂ ਨੂੰ ਘਰ ਘਰ ਜਾ ਕੇ ਬੇਨਤੀ ਕਰ ਰਹੇ ਹਾਂ, ਭਾਈ ਵੱਧ ਤੋਂ ਵੱਧ ਵੋਟਾਂ ਬਣਾਓ, ਜਿਹੜੇ ਗੁਰਸਿੱਖ ਵੀਰ ਨੇ ਕਿਸੇ ਦੀ ਵੋਟ ਰਹਿ ਨਾ ਜਾਵੇ, ਕਿਉਂਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਸਿੱਖਾਂ ਦੀ ਧਾਰਮਿਕ ਸੰਸਥਾ ਹੈ, ਇਸ ਕਰਕੇ ਉਹਦੀ ਵੋਟ ਜ਼ਰੂਰ ਬਣਨੀ ਚਾਹੀਦੀ ਹੈ ਜਿਹੜਾ ਗੁਰਸਿੱਖ ਵੀਰ ਹੈ। ਅਤੇ ਇਸ ਕਰਕੇ ਅਸੀਂ ਇਸ ਗੱਲ 'ਚ ਪੂਰਾ ਕੋਸ਼ਿਸ਼ ਕਰ ਰਹੇ ਹਾਂ, ਦਿਨ ਪਰ ਰਾਤ ਲੱਗੇ ਹੋਏ ਹਾਂ। ਸਾਨੂੰ ਆਸ ਆ ਵੀ ਵੱਧ ਤੋਂ ਵੱਧ ਵੋਟਾਂ ਬਣਨਗੀਆਂ ਅਤੇ ਉਹਦੇ ਮੁਤਾਬਕ ਜੋ ਪਾਰਟੀ ਦਾ ਪ੍ਰੋਗਰਾਮ ਆ ਉਹਦੇ ਮੁਤਾਬਕ ਅਸੀਂ ਸਾਰੇ ਹੀ ਇਸ ਲਈ ਯਤਨ ਕਰ ਰਹੇ ਹਾਂ। ਅਤੇ ਸਾਨੂੰ ਪੂਰਨ ਆਸ ਆ ਵੀ ਵੱਧ ਤੋਂ ਵੱਧ ਵੋਟ ਅੱਗੇ ਜਿਵੇਂ ਪੰਜਾਹ ਤਰਵੰਜਾ ਕੁ ਹਜ਼ਾਰ ਵੋਟ ਸੀ ਪਹਿਲਾਂ, ਮੈਨੂੰ ਉਮੀਦ ਆ ਵੀ ਹੁਣ ਚਾਲੀ ਹਜ਼ਾਰ ਤੋਂ ਉੱਪਰ ਚਲੀ ਜਾਊ, ਕਿਉਂਕਿ ਐਤਕੀ ਥੋੜ੍ਹੀ ਜਿਹੀ ਸਖਤੀ ਕਰਕੇ ਗੁਰਸਿੱਖ ਭਰਾਵਾਂ ਦੀ ਵੋਟ ਬਣਨੀ ਹੈ, ਦੂਜਿਆਂ ਦੀ ਬਣਨੀ ਨਹੀਂ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਆਪਣੀ ਵੋਟ ਬਣਾਓ। ਅਤੇ ਅਸੀਂ ਵੀ ਜਾ ਜਾ ਘਰ ਵੀ ਬੇਨਤੀ ਕਰਦਾ, ਤੁਹਾਡੇ ਮੀਡੀਆ ਦੇ ਰਾਹੀਂ ਮੈਂ ਬੇਨਤੀ ਕਰਦਾ ਸਾਰੇ ਵੀਰਾਂ ਨੂੰ ਅਤੇ ਭੈਣਾਂ ਨੂੰ ਵੀ ਆਪਣੀ ਵੋਟ ਜ਼ਰੂਰ ਬਣਾਓ। ਜਿੱਥੇ ਵੀ ਫਾਰਮਾਂ ਦੀ ਕਮੀ ਆ, ਸਾਡੇ ਹਲਕਾ ਇੰਚਾਰਜ ਮਨਜੀਤ ਸਿੰਘ ਜੀ, ਜਗਦੇਵ ਸਿੰਘ ਜੀ ਬੋਪਾਰਾਏ ਸਾਹਿਬ, ਇਹਨਾਂ ਨਾਲ ਸੰਪਰਕ ਕਰਕੇ ਸਾਡੇ ਤੱਕ ਸੁਨੇਹਾ ਪਹੁੰਚ ਸਕਦਾ। ਸਾਡੀ ਬੀਬੀ ਰਾਚਾ ਜੀ ਹੈਗੇ ਨੇ, ਪ੍ਰਧਾਨ ਸਾਡੇ, ਅਤੇ ਜ ਜਿਹੜਾ ਸੁਨੇਹਾ ਪਹੁੰਚੂਗਾ ਅਸੀਂ ਉੱਥੇ ਜਦੇ ਫਾਰਮ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਇਹੀ ਮੈਂ ਸਰ ਤੁਹਾਡੇ ਮੀਡੀਆ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਸਾਡੀ ਅੱਜ ਕਵਰੇਜ ਕੀਤੀ ਹੈ। ਮੈਂ ਸਾਰੇ ਜਿੰਨੇ ਵੀ ਸਰਕਲ ਜਥੇਦਾਰ ਸਾਹਿਬਾਨ ਬਣੇ ਨੇ ਅਤੇ ਬੀਬੀਆਂ ਸਾਡੀਆਂ ਜਥੇਦਾਰ ਬਣੀਆਂ ਨੇ, ਸਾਰਿਆਂ ਨੂੰ ਵਧਾਈ ਦਿੰਦਾ, ਸਾਰਿਆਂ ਦਾ ਧੰਨਵਾਦ। ਸਾਡੇ ਜ਼ਿਲ੍ਹਾ ਪ੍ਰਧਾਨ ਜੀ ਵਿਸ਼ੇਸ਼ ਤੌਰ 'ਤੇ ਪਹੁੰਚੇ ਨੇ, ਸਾਡੇ ਜਸਮੇਲ ਸਿੰਘ ਜੀ ਬੌਂਦਲੀ, ਜੋਬਨਪ੍ਰੀਤ ਸਿੰਘ ਜੀ ਸਾਡੇ ਯੂਥ ਵਿੰਗ ਦੇ ਜਿਹੜਾ ਜ਼ਿਲ੍ਹਾ ਪ੍ਰਧਾਨ ਬਣੇ ਨੇ, ਉਹ ਵੀ ਵਿਸ਼ੇਸ਼ ਤੌਰ 'ਤੇ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ ਅਤੇ ਮੀਡੀਆ ਦਾ ਵੀ ਧੰਨਵਾਦ ਕਰਦਾ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਤੁਸੀਂ ਹਰਿਆਵਲ ਦਸਤੇ ਨੂੰ ਅੱਗੇ ਲੈ ਕੇ ਜਾਣ ਲਈ ਉਪਰਾਲੇ ਕਰੋਗੇ?
ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਮੈਂ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਧੰਨਵਾਦ ਕਰਦਾ ਹਾਂ ਅਤੇ ਨਾਲ ਸਾਬਕਾ ਮੰਤਰੀ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ ਅਤੇ ਨਾਲ ਯੂਥ ਪ੍ਰਧਾਨ ਸਰਬਜੀਤ ਸਿੰਘ ਜੀ ਝਿੰਜਰ, ਜਿਨ੍ਹਾਂ ਨੇ ਮੈਨੂੰ ਇਸ ਜ਼ਿੰਮੇਵਾਰੀ ਲਈ ਇਸ ਇਸ ਜ਼ਿੰਮੇਵਾਰੀ ਲਈ ਉਤਾਰਿਆ ਹੈ। ਮੈਂ ਪਾਰਟੀ ਦੀ ਚੜ੍ਹਦੀ ਕਲਾ ਲਈ ਯੂਥ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਆਊਂਗਾ ਅਤੇ ਆਪਣੇ ਵੱਲੋਂ ਪੂਰਾ ਜ਼ੋਰਦਾਰ ਲਾ ਕੇ ਪਾਰਟੀ ਦੀ ਚੜ੍ਹਦੀ ਵਾ ਕਲਾ ਵਾਸਤੇ ਕੰਮ ਕਰੂੰਗਾ। ਅਤੇ ਲਾ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਜੋ ਯਾਤਰਾ ਚੱਲ ਰਹੀ ਹੈ, ਯੂਥ ਸਭ ਤੋਂ ਵੱਧ ਮੂਹਰੇ ਅੱਗੇ ਹੋ ਕੇ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਯਾਤਰਾ ਨੂੰ ਸਫਲ ਬਣਾ ਰਿਹਾ ਹੈ। ਤੋ ਸੋ ਇੱਦਾਂ ਹੀ ਮੈਂ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਾਂਗਾ। ਧੰਨਵਾਦ।